ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਸਭ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਸ ਦੇ ਨਾਲ ਮੈਨੂੰ ਤੁਹਾਡੇ ਤੋਂ ਬਹੁਤ ਹੌਸਲਾ ਮਿਲਦਾ ਹੈ। ਹੁਣ ਸਾਡੀ ਅੱਜ ਦੀ ਕਹਾਣੀ ਹੈ ਪਕੜ। ਇੱਕ ਮਹੀਨੇ ਦੀ ਛੁੱਟੀ ਕੱਟ ਕੇ ਜਦੋਂ ਮੈਂ ਵਾਪਸ ਡਿਊਟੀ 'ਤੇ ਜਾਣ ਲੱਗਾ ਤਾਂ ਬਾਪੂ ਨੂੰ ਉਦਾਸ ਦੇਖਿਆ। ਮੈਂ ਉਹਨਾਂ ਦੇ ਪੈਰ ਛੂੰਹਦੇ ਹੋਏ ਕਿਹਾ, "ਬਾਪੂ, ਮੈਂ ਸ਼ਹਿਰ ਵਿੱਚ ਇੱਕ ਹੋਰ ਵਿਆਹ ਕਰਵਾ ਲਿਆ ਹੈ। ਜੇ ਕਹੋ ਤਾਂ ਮੈਂ ਅਗਲੀ ਵਾਰ ਉਸ ਨੂੰ ਵੀ ਨਾਲ ਲੈਂਦਾ ਆਵਾਂ।" ਮੇਰਾ ਇਹ ਕਹਿਣਾ ਸੀ ਕਿ ਬਾਪੂ ਨੇ ਜੁੱਤੀ ਚੁੱਕੀ ਤੇ ਤਿੰਨ ਚਾਰ ਮੇਰੇ ਲੱਕ ਵਿੱਚ ਟਕਾ ਦਿੱਤੀਆਂ। ਇਹ ਵੇਖ ਕੇ ਮੇਰੇ ਘਰ ਵਾਲੀ ਹੱਸ ਪਈ ਤੇ ਕਹਿਣ ਲੱਗੀ, "ਬਾਪੂ ਜੀ, ਇਹ ਤੁਹਾਡੇ ਨਾਲ ਮਜ਼ਾਕ ਕਰ ਰਹੇ ਹਨ।" "ਮੈਨੂੰ ਇਹੋ ਜਿਹਾ ਮਜ਼ਾਕ ਪਸੰਦ ਨਹੀਂ," ਬਾਪੂ ਬੋਲਿਆ ਤੇ ਮੈਨੂੰ ਘੁੱਟ ਕੇ ਜੱਫੀ ਪਾ ਲਈ। ਮੈਂ ਬਾਪੂ ਨੂੰ ਗਲ ਨਾਲ ਲਾ ਲਿਆ ਤੇ ਕਿਹਾ, "ਬਾਪੂ, ਬਹੁਤ ਸਾਲ ਹੋ ਗਏ ਸੀ ਤੁਹਾਡੇ ਤੋਂ ਮਾਰ ਖਾਧਿਆਂ। ਅੱਜ ਉਹ ਤਲਬ ਸੀ। ਤੁਹਾਡੇ ਪਿਆਰ, ਹੌਸਲੇ ਤੇ ਗਲ ਲੱਗਣ ਦਾ ਵੀ ਕੋਈ ਬਹਾਨਾ ਤਾਂ ਮੈਨੂੰ ਚਾਹੀਦਾ ਹੀ ਸੀ ਨਾ।" ਇਹ ਸੁਣ ਕੇ ਬਾਪੂ ਦੇ ਬੁੱਢੇ ਹੱਥਾਂ ਦੀ ਪਕੜ ਹੋਰ ਮਜ਼ਬੂਤ ਹੋ ਗਈ ਤੇ ਅੱਖਾਂ ਵਿੱਚ ਪਾਣੀ ਆ ਗਿਆ। ਜਦ ਮੈਂ ਟ੍ਰੇਨ ਵਿੱਚ ਬੈਠਿਆ ਤਾਂ ਜੁੱਤਿਆਂ ਦੇ ਸਪਰਸ਼ ਨਾਲ ਬਾਪੂ ਦੇ ਨਾਲ ਬੀਤੇ ਬਚਪਨ ਦੇ ਚਿੱਤਰ ਸਾਰੇ ਮੇਰੀਆਂ ਅੱਖਾਂ ਦੇ ਅੱਗੇ ਘੁੰਮ ਰਹੇ ਸਨ। ਧੰਨਵਾਦ। ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਮੈਨੂੰ ਸਬਸਕ੍ਰਾਈਬ ਕਰਕੇ, ਸ਼ੇਅਰ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।